ਨਾਨਕ ਕਰ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਹੈ ਤੇ ਅਰਦਾਸ ਹੈ ਸਾਰੇ ਤੁਸੀਂ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਏ, ਫਿਰ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਜਿਹੜਾ ਸੂਇਆ ਸੋਇਆ ਦੋ ਟਾਈਮ ਚੋ ਕੇ, ਜਿਹੜਾ ਗੱਭਣ ਇਕਰਾਂ ਨੂੰ ਟਿੱਪ ਕੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਸਾਡੀ ਵੀਡੀਓ ਵੇਖਣ ਲਈ ਤੇ ਜੁੜੇ ਰਿਹਾ ਕਰੋ ਐਂਡ ਤੱਕ ਤੇ ਗਾਂਹ ਦੱਬ ਕੇ ਸ਼ੇਅਰ ਕਰ ਦਿਆ ਕਰੋ ਜਰੂਰ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਆ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਦੀ ਗੱਲ ਕਰੀਏ ਤੇ ਪੱਟੀ। ਡਾਕਟਰ ਅਸ਼ਵਨੀ ਸ਼ਾਹ ਜੀ ਦੇ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਇੱਕ ਨਗ ਹੀ ਆ, ਠੀਕ ਹੈ ਜੀ, ਪਾਉਣਾ ਤੇ ਵਧੇਰੇ ਜਾਣਕਾਰੀ ਆਓ ਕਰੀਏ ਤੁਹਾਡੇ ਨਾਲ ਸਾਂਝੀ, ਪੁੱਛ ਕੇ ਅੱਜ ਦੇ ਕਿਵੇਂ ਰਹਿਣਗੇ ਭਾਅ ਭੱਤੇ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਅਸੀਂ ਕਰਵਾਵਾਂਗੇ। ਜੁੜੇ ਰਹੋ ਜੀ ਐਂਡ ਤੱਕ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ ਜੀ, ਬਹੁਤ ਧੰਨਵਾਦ ਤੁਹਾਡਾ ਆਇਆਂ।
ਧੰਨਵਾਦ ਜੀ, ਸ਼ੁਕਰ ਹੈ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹੋਰ ਕਾਇਮ ਸਿੱਧਾ ਗੱਭਰੂ ਹੋ ਗਏ ਜੀ ਹਾਂ।
ਹਾਂਜੀ ਹਾਂਜੀ, ਸ਼ੁਕਰ।
ਤੇ ਐਡਰੈਸ ਕਰੀਏ ਨੋਟ?
ਦਸ ਆਪਣਾ ਪਿੰਡ ਖੇਮਕਰਨ ਜੀ ਤੇ ਤਹਿਸੀਲ ਜਿਹੜੀ ਉਹ ਪੱਟੀ ਤੇ ਜ਼ਿਲ੍ਹਾ ਆਪਣਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ। ਮੋਬਾਈਲ ਜੀ?
ਇਕਿਆਸੀ ਛਿਆਨਵੇਂ ਨੱਬੇ ਇੱਕੀ।
ਹਾਂ, ਠੀਕ ਹੈ। ਤੇ ਇੱਕੋ ਹੀ ਸੇਲ ਕਰਨੀ ਆ?
ਹਾਂਜੀ, ਇੱਕੋ ਹੀ।
ਤੇ ਦੂਜੀ ਦਾ ਹੋਇਆ ਸੌਦਾ?
ਨਹੀਂ ਜੀ, ਇਹ ਅਜੇ ਮੈਂ ਅੱਜ ਹੀ ਸੂਈ ਆ।
ਅੱਛਾ।
ਇਹ ਜਿੰਨਾ ਬੌਲਾ ਦੇਗੀ ਸਾਫ਼ ਕਰਾਂਗੇ, ਉਹਦੇ ਹਿਸਾਬ ਨਾਲ ਗੱਲ ਕਰਾਂਗੇ।
ਹੂੰ, ਓਕੇ ਜੀ, ਠੀਕ ਆ।
ਹਾਂ, ਉਹਨਾਂ ਚਿਰ।
ਤੇ ਸੱਜਣੋ ਮੈਂ ਤਾਂ ਚੱਲ ਸੂਈ ਸੋਹਣੀ ਆ ਮੱਝ, ਬਾਕੀ ਜੇ ਦਿਹਾੜੀ ਰੋਕ ਕੇ ਕੋਈ ਨਹੀਂ। ਤੇ ਸ਼ਾਹ ਜੀ ਫਿਰ ਇਹਦਾ ਕਿੰਨਾ ਬੌਲਾ, ਕੀ ਗੱਲਬਾਤ ਹੈ?
ਇਹਦੇ ਥੱਲੇ ਜਿਹੜਾ ਤੁਲਮਾ ਬੌਲਾ ਜੀ ਅਠਾਰਾਂ ਕਿਲੋ ਆ, ਕੰਡਾ ਨਾਲ ਲਿਆਵੇ, ਤਿੰਨ ਟਾਈਮ ਚੋਲ ਲਵੇ।
ਅੱਛਾ
ਤੀਸਰਾ ਦਿਨ ਸੂਈ ਨੂੰ ਹੋਇਆ ਜੀ। ਜੇ ਮਿਣੋਗੇ ਫਿਰ ਵੀਹ ਕਿਲੋ ਹੋਊਗਾ, ਜੇ ਤੋਲੋਗੇ ਤੇ ਅਠਾਰਾਂ ਕਿਲੋ ਹੋਊਗਾ,
ਅੱਛਾ, ਕੰਡੇ ਵਾਲਾ ਅਠਾਰਾਂ ਤੇ ਡੱਬੂ ਮਾਰ ਕੇ ਵੀਹ।
ਵੀਹ ਕਿਲੋ ਹੋਊਗਾ।
ਓਕੇ ਓਕੇ, ਹੂੰ,
ਹਾਂਜੀ, ਤਿੰਨ ਵਾਰਾਂ ਚੋਲੇ, ਚਾਰ ਵਾਰਾਂ ਚੋਲੇ, ਦੋ ਵਾਰ, ਜਿੰਨੀ ਵਾਰ ਮਰਜ਼ੀ ਚੋਲੇ, ਟਾਈਮ ਟੂ ਟਾਈਮ ਘੜੀ ਨਾਲ।
ਓਕੇ ਜੀ, ਖੁੱਲ ਗਏ। ਮਗਰ ਵੱਛੀ ਆ ਗਈ ਨਾ?
ਹਾਂਜੀ, ਮਗਰ ਵੱਛੀ ਜੇ, ਤੀਜਾ ਦਿਨ ਹੋਇਆ ਜੀ ਅੱਜ।
ਵੱਛੀ। ਇਹ ਤਿੰਨ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਠੀਕ ਹੈ, ਓਕੇ। ਸੋਹਣੀ ਆ ਚਵਾਈ ਜੋਈ ਸੱਜਣੋਂ ਤੇ
ਤੇ ਬਾਬਾ ਜੀ ਇੱਕ ਬੇਨਤੀ ਹੋਰ ਆ ਵੀ ਥਣਾਂ ਤੇ ਭਾਲ ਹੈਗੀ ਜੇ, ਮੁੜ ਕੇ ਕੋਈ ਆ ਕੇ ਨਾ ਆਖੇ ਤੁਹਾਂ ਦੱਸਿਆ ਨਹੀਂ ਭਾਲ ਆ।
ਚੋਣ ਓਕੇ ਆ ਨਾ?
ਚੋਣ ਇੱਕ ਨੰਬਰ ਦੀ,
ਚੋਣ ਇੱਕ ਨੰਬਰ ਦੀ ਸੱਜਣੋ। ਥਣ ਥੁਣ ਤੁਹਾਨੂੰ ਨੇੜ ਤੋਂ ਵੀ ਚੈੱਕ ਕਰਵਾ ਦਿੰਦੇ ਆ। ਥੋੜੀ ਬਾਰੀ ਜਿਵੇਂ ਸੱਜਰ ਪਸ਼ੂ ਨੂੰ ਭਲ ਤੇ ਪੈਣੀ ਪੈਣੀ ਆ ਹਨਾ।
ਨਹੀਂ ਝੂਠ ਮਾਰ ਕੇ ਨਹੀਂ ਆਪਾਂ ਕਿਸੇ ਨੂੰ ਸੱਦਣਾ
ਵਾਹ ਵਾਹ, ਚੱਡਾ ਬੜੇ ਕਮਾਲ ਦਾ ਲੱਗਾ ਹਨਾ, ਬਿਲਕੁਲ ਓਕੇ ਆ। ਤੇ ਮਾੜੀ ਜੀ ਬੇਮਲੂਮੀ ਭਾਲ ਆ ਕੋਈ ਖਾਸ ਕਰਕੇ ਇਸ ਗੱਲ ਦਾ ਅਸੀਂ ਵੀ ਤੁਹਾਨੂੰ ਸ਼ਾਦੀ ਦਿੰਦੇ ਆ, ਕੋਈ ਬੰਨਾ ਨਾ ਰੱਖੂਗੀ, ਕੋਈ ਕੁਛ ਨਾ ਰੱਖੂਗੀ ਹਨਾ। ਤੇ ਉਹ ਨਾੜੂ ਨਾਲ ਆ ਤੇ ਆਹ ਜਿਹੜੀ ਆ ਇੱਕ ਸਾਈਡ ਨੂੰ ਭਾਲ ਹੈਗੀ ਆ।
ਕੋਈ। ਹਾਂਜੀ ਹਾਂਜੀ, ਥੋੜੀ ਜਿਹੀ ਭਾਲ ਹੈਗੀ ਜੀ, ਆਪਾਂ ਝੂਠ ਮਾਰ ਕੇ ਨਹੀਂ ਕਿਸੇ ਨੂੰ ਸੱਦਣਾ ਨਾ।
ਠੀਕ ਆ ਜੀ, ਇਹ ਬੇਨਤੀ ਆ। ਠੀਕ ਆ, ਖੋਲ ਗਏ।
ਹਾਂਜੀ,
ਇਹ ਗੱਲ ਦੀ ਤੇ ਗਰੰਟੀ ਆ ਜੀ। ਭਾਲ ਆ ਭਲਾ ਭੁਲਾ ਤੇ ਸੱਤ ਆਜੀ ਸੂਈ ਨੂੰ ਪੈਣੀਆਂ ਹੀ ਪੈਣੀਆਂ, ਤੁਹਾਨੂੰ ਪਤਾ। ਥਾਣ ਬੜਾ ਸੋਹਣਾ ਨੋਕ ਵਾਲਾ ਲੱਗਾ।
ਥਣ ਦਾ ਇੱਕ ਧਾਰ ਦਾ ਵੀ ਨੁਕਸ ਨਹੀਂ, ਨਾ ਭਰੂਲ ਨਾ ਧਾਰ।
ਹੂੰ, ਵੀਹ ਪਲੱਸ ਜਿਹੜਾ ਦੁੱਧ ਤੋਂ ਚੱਲ ਰਹੀ ਆ ਇਹ ਗਾਂ, ਤੁਹਾਡੀ ਸੇਵਾ ਦਾ ਬਾਈ ਦੇ ਦੇ, ਪੱਚੀ ਦੇ ਦੇ। ਠੀਕ ਆ ਜੀ, ਸਾਈਡ ਨਾ ਕੋਈ ਮਾਸਾ ਜਿੰਨੀ ਵੀ ਰੱਖੂਗੀ, ਇਹ ਗੱਲ ਦੀ ਸ਼ਾਦੀ ਹੈ ਜੀ।
ਤੋਰਾ ਤਾਰਾ ਵੇਖੋ ਭਲਵਾਨਾਂ ਵਰਗਾ ਜੀ। ਵਾਹ ਵਾਹ, ਮਗਰ ਤੇ ਮਸ਼ਕ ਜਿਵੇਂ ਪਾਣੀ ਵਾਲੀ ਨਹੀਂ ਬੰਨ੍ਹਦੇ ਹੁੰਦੇ। ਕਿਆ ਬਾਤ ਹੈ। ਲਓ ਜੀ, ਤੋਰਾ ਕਰੋ ਚੈੱਕ, ਬਹੁਤ ਸੋਹਣਾ।
ਬੱਚਾ ਵੀ ਬਿਲਕੁਲ ਮਾਂ ਦੇ ਆ, ਸੇਮ ਹੀ ਕਾਪੀ।
ਹੂੰ ਹਾਂਜੀ ਬਾਈ ਜੀ, ਫਿਰ ਕੀਮਤ ਜਾਇਜ਼ ਹੀ ਆ?
ਬਾਬਾ ਜੀ ਇੱਕੋ ਹੀ ਮੁੱਲ ਕਰਨਾ, ਨਾ ਸੌ ਘੱਟ ਕਰਨਾ ਨਾ ਸੌ ਵੱਧ ਕਰਨਾ।
ਅੱਛਾ।
ਹਾਂਜੀ, ਸੱਤਰ ਹਜ਼ਾਰ ਦੀ ਵੈੜ ਦਿਆਂਗੇ, ਜੇ ਤੋਲਣਗੇ ਤੇ ਅਠਾਰਾਂ ਕਿਲੋ ਬੋਲਾ ਅੱਜ ਆ ਜਿਹੜਾ।
ਹਾਂ, ਕੰਡੇ ਵਾਲਾ।
ਹਾਂਜੀ, ਜੇ ਮਿਣਨਗੇ ਤੇ ਵੀਹ ਕਿਲੋ ਹੋਏਗਾ।
ਹੂੰ ਵਾਹ ਵਾਹ ਵਾਹ, ਫੁੱਲ
ਦੋ ਤਿੰਨ ਵਾਰਾਂ ਚੋਲਣ, ਚਾਰ ਵਾਰਾਂ ਚੋਲਣ, ਦਸ ਵਾਰਾਂ ਚੋਲਣ, ਫੁੱਲ ਗਰੰਟੀ ਤੇ, ਕੋਈ ਧਾਰ ਦਾ ਵੀ ਨੁਕਸ ਨਹੀਂਗਾ।
ਗਰੰਟੀ ਫੁੱਲ ਆ। ਧਾਰ ਧਾਰ ਨਾ ਧਾਰ ਬਰਾਬਰ ਆ।
ਹਾਂ, ਜਿਹੜੀ ਭਾਲ ਹੈਗੀ ਪਹਿਲਾਂ ਦੱਸਿਆ ਵੀ ਵੀਰ ਜੀ ਭਾਲ ਹੈਗੀ ਜੇ, ਤੀਜਾ ਦਿਨ ਸੂਈ ਨੂੰ ਹੋਇਆ ਜੇ, ਉਹ ਵੱਛੀ ਜੇ ਮਾਰ ਗਈ
ਹੂੰ ਮਾੜੀ ਜੀ ਬੇਮਲੂਮੀ ਹੈਗੀ ਆ। ਓਕੇ ਓਕੇ। ਨਹੀਂ, ਗੱਲਾਂ ਤੁਹਾਡੀਆਂ ਖਰੀਆਂ ਹੁੰਦੀਆਂ ਹਰ ਵੀਡੀਓ 'ਚ, ਗੱਲਾਂ ਤੁਹਾਡੀਆਂ ਖਰੀਆਂ, ਖਰਾ ਸੌਦਾ ਕਰਦੇ ਜੇ ਹਨਾ।
ਜੀ ਕਰਦਾ ਕੋਈ ਬਿਲਕੁਲ ਜੀ, ਜੀ ਕਰ ਬਿਲਕੁਲ ਜੀ ਕਰਦਾ ਕੋਈ ਲਵੇ, ਨਹੀਂ ਜੀ ਕਰਦਾ ਨਾ ਲਵੇ।
ਹੂੰ ਨਹੀਂ ਚੱਲ ਜੂਗੀ ਇਹ ਜਾਂ ਕਿ ਸਾਡੇ ਵੱਲੋਂ ਕੋਈ ਹਜ਼ਾਰ ਖੰਡ ਛੱਡ ਦਿਓ ਮਾਨ ਪਿਆਰ,
ਬਾਬਾ ਜੀ ਆਪਾਂ ਵੱਧ ਪੈਸਾ ਮੰਗਦੇ ਨਹੀਂ, ਚਲੋ ਕਰ ਦਿਆਂਗੇ ਮਾਨ ਤਾਨ ਭੈਣ ਭਰਾ ਦਾ, ਏਡੀ ਕੋਈ ਗੱਲ ਨਹੀਂ ਗੀ।
ਇੱਕ ਹਜ਼ਾਰ ਛੱਡ ਦਿਓ।
ਤੇ ਬਾਕੀ ਆਪਾਂ ਉਨੀ ਗੱਲ ਕਰਦੇ, ਇਹ ਨਹੀਂ ਕਿ ਤੁਹਾਨੂੰ ਪੰਜੀ ਕਿਲੋ ਨਹੀਂ ਆ ਦਿੱਤਾ।
ਹਾਂ, ਪੰਜੀ ਦੇਊਗੀ, ਭਰ ਜੂਗੀ ਨਾ ਪੰਜੀ?
ਹੈਂ, ਮੈਂ ਕਹਿੰਦਾ ਵੀ ਤੁਹਾਨੂੰ ਆ ਨਹੀਂ ਦਿੱਤਾ, ਇਸ ਵੇਲੇ ਜਿੰਨਾ ਹੈਗਾ ਤੀਜਾ ਦਿਨ ਓਨਾ ਹੀ ਕਿਹਾ।
ਓਕੇ ਜੀ।
ਇਹ ਗਾਂ ਸੇਵਾ ਹੈ, ਇਹਦੇ ਥੱਲੇ ਕੋਈ ਚੌਵੀ ਕਰ ਲੇ, ਪੰਜੀ ਕਰ ਲੇ, ਜਾਂ ਇਹ ਵੀ ਗਵਾ ਲਵੇ।
ਹਾਂ, ਇਹ ਤਾਂ ਸਾਂਭਦਾ ਹੈ।
ਹਾਂ ਬਸ।
ਲਓ ਸੱਜਣੋ, ਆਪਣੀ ਖਰੀਦਦਾਰੀ ਕਰਿਓ, ਪਸ਼ੂ ਚੰਗਾ ਹੈ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।